ਪੰਜਾਬ ਦੇ ਵਿੱਚ ਧੁੰਦ ਦੀ ਚਿੱਟੀ ਚਾਦਰ, ਸੜਕੀ ਹਾਦਸਿਆਂ ਦੀ ਗਿਣਤੀ 'ਚ ਵਾਧਾ। ਦੋਸਤੋ, ਮੌਸਮ ਦਾ ਮਿਜਾਜ ਬਦਲਦਿਆਂ ਹੀ ਧੁੰਦ ਪੈਣੀ ਸ਼ੁਰੂ ਹੋ ਗਈ ਹੈ ਤੇ ਪੈ ਰਹੀ ਧੁੰਦ ਕਾਰਨ ਸੜਕੀ ਹਾਦਸੇ ਹੋਣ ਦੀਆਂ ਖਬਰਾਂ ਆ ਰਹੀਆਂ ਨੇ। ਪਿਛਲੇ ਦਿਨਾਂ ਤੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧੁੰਦ ਦੀ ਚਿੱਟੀ ਚਾਦਰ ਛਾਈ ਹੋਈ ਹੈ ਅਤੇ ਧੁੰਦ ਕਾਰਨ ਸੜਕੀ ਹਾਦਸਿਆਂ ਦੀ ਗਿਣਤੀ ਵੱਧ ਗਈ ਹੈ ਤੇ ਬੀਤੇ ਦਿਨਾਂ ਦੇ ਵਿੱਚ ਧੁੰਦ ਕਾਰਨ ਕਾਫੀ ਸੜਕੀ ਹਾਦਸੇ ਹੋ ਚੁੱਕੇ ਨੇ। ਮੌਸਮ ਵਿਭਾਗ ਵੱਲੋਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਕਈ ਇਲਾਕਿਆਂ ਦੇ ਵਿੱਚ ਹਲਕੀ ਬਾਰਿਸ਼ ਅਤੇ ਧੁੰਦ ਪੈਣ ਦੀ ਗੱਲ ਕੀਤੀ ਜਾ ਰਹੀ ਹੈ। ਦੋਸਤੋ, ਤੁਸੀਂ ਵੀ ਵਹੀਕਲ ਰਾਹੀਂ ਸਫ਼ਰ ਕਰਦੇ ਸਮੇਂ ਧੁੰਦ ਤੋਂ ਬਚਾਅ ਦੇ ਲਈ ਸਾਵਧਾਨੀਆਂ ਜ਼ਰੂਰ ਵਰਤੋ। ਆਪਣੀ ਗੱਡੀ ਦੀ ਸਪੀਡ ਬਿਲਕੁਲ ਘੱਟ ਰੱਖੋ, ਪੀਲੀਆਂ ਇੰਡੀਕੇਟਰ ਲਾਈਟਾਂ ਚਾਲੂ ਰੱਖੋ ਤੇ ਗੱਡੀ ਦੀਆਂ ਹੈਡਲਾਈਟਾਂ ਨੀਵੀਆਂ ਰੱਖ ਕੇ ਸਫ਼ਰ ਕਰੋ, ਤਾਂ ਜੋ ਧੁੰਦ ਦੇ ਵਿੱਚ ਸੜਕ ਤੇ ਲੱਗੀ ਚਿੱਟੀ ਪੱਟੀ ਦਿਸਦੀ ਰਹੇ। ਦੋਸਤੋ, ਤੁਹਾਡੇ ਸ਼ਹਿਰਾਂ ਦੇ ਵਿੱਚ ਮੌਸਮ ਕਿਹੋ ਜਿਹਾ ਤੇ ਧੁੰਦ ਕਿੰਨੀ ਕੁ ਪੈ ਰਹੀ ਹੈ, ਕਮੈਂਟਾਂ ਦੇ ਵਿੱਚ ਇਹ ਵੀ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ।